ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵੈਸਾਖਿ ਧੀਰਨਿ ਕਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰਿ ਸਾਜਨ ਪੁਰਖ ਵਿਸਾਰਿ ਕੈ, ਲੱਗੇ ਮਾਇਆ ਤੋਹ। ਅੱਜ ਮਹਾਨ ਦਿਨ ਹੈ। ਅੱਜ ਜਿਹੜਾ ਹੈ ਵੈਸਾਖ ਧੀਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਅੱਜ ਜਿਹੜਾ ਹੈ ਵਿਸਾਖ ਦਾ ਮਹੀਨਾ ਚੜ੍ਹਿਆ ਹੈ ਤੇ ਅੱਜ 13 ਤਰੀਕ ਦੀ ਵਿਸਾਖੀ ਵੀ ਹੈ। ਤੇ ਅੱਜ ਦੇ ਦਿਨ 13 ਅਪ੍ਰੈਲ 1559 ਨੂੰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਤੀਜੀ ਪਾਤਸ਼ਾਹੀ, ਉਹਨਾਂ ਨੇ ਜਿਹੜੀ ਹੈ ਵਿਸਾਖੀ ਮਨਾਉਣੀ ਸ਼ੁਰੂ ਕੀਤੀ ਸੀ। ਔਰ ਅੱਜ ਦੇ ਦਿਨ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਸਾਡੇ ਸਮਾਜ ਉੱਤੇ ਜਿਹੜੀਆਂ ਸੀ ਗੋਲੀਆਂ ਚਲਾਈਆਂ ਸੀ 13 ਅਪ੍ਰੈਲ 1919 ਨੂੰ। ਔਰ ਜਿੱਥੇ ਆਪਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪਾਂ ਦਰਸ਼ਨ ਦੀਦਾਰ ਕਰਨ ਵਾਸਤੇ ਜਾਂਦੇ ਹਾਂ, ਉਹ ਵੀ ਅੱਜ ਦੇ ਦਿਨ ਬੀਬੀ ਰਜਨੀ ਜੋ ਆਪਣੇ ਪਿੰਗਲੇ ਪਤੀ ਨੂੰ ਲੈ ਕੇ ਮਹਾਨ ਸਥਾਨ ਤੇ ਪਹੁੰਚੀ ਸੀ, ਜਿੱਥੇ ਇੱਕ ਛੋਟੀ ਜਿਹੀ ਛੱਪੜੀ ਸੀ, ਤੇ ਉਹ ਜਿਹੜਾ ਪਿੰਗਲਾ ਸੀ, ਉਹਨੂੰ ਜਦੋਂ ਦੇਖਿਆ ਸੀ ਤੇ ਕਾਲੇ ਕਾਂ ਬਣ ਰਹੇ ਨੇ ਤੇ ਚਿੱਟੇ ਬਣ ਬਣ ਕੇ ਨਿਕਲ ਰਹੇ ਨੇ। ਤੇ ਉਹਦੇ ਵੀ ਮਨ ਦੇ ਵਿੱਚ ਆਇਆ ਵੀ ਮੈਂ ਵੀ ਇਹਦੇ ਵਿੱਚ ਜੇ ਇਸ਼ਨਾਨ ਕਰ ਲਵਾਂ ਤੇ ਮੇਰੇ ਉੱਤੇ ਵੀ ਸਤਿਗੁਰ ਦੀ ਕਿਰਪਾ ਹੋ ਜਾਊ। ਉਸ ਨੇ ਜਿਹੜਾ ਹੈ ਇਸ਼ਨਾਨ ਕੀਤਾ ਤੇ ਉਹਦਾ ਸਰੀਰ ਜਿਹੜਾ ਰਿਸ਼ਟ ਪੁਸ਼ਟ ਹੋ ਗਿਆ। ਤਾਂ ਉਸ ਦਿਨ ਵੀ ਜਦੋਂ ਇਹ ਸਥਾਨ ਪ੍ਰਗਟ ਹੋਇਆ, ਉਸ ਵੇਲੇ ਵੀ ਜਿਹੜਾ ਵਿਸਾਖੀ ਦਾ ਦਿਨ ਸੀ। ਔਰ ਵਿਸਾਖੀ ਦੇ ਦਿਨ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਦੀ ਸਾਜਨਾ ਕੀਤੀ ਸੀ।
1666 ਈਸਵੀ ਦੇ ਵਿੱਚ ਪੰਜਾਂ ਪਿਆਰਿਆਂ ਦੀ ਜਿਹੜੀ ਹੈ ਉਹ ਸਾਜਨਾ ਕੀਤੀ ਸੀ, ਉਹ ਵੀ ਅੱਜ ਦੇ ਦਿਨ ਹੀ ਸੀ। ਔਰ ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 4 ਸਾਲ 2 ਮਹੀਨੇ 11 ਦਿਨ ਸ੍ਰੀ ਖੁਰਾਲਗੜ੍ਹ ਤਪ ਸਥਾਨ ਤੇ ਰਹਿ ਕਰਕੇ ਤੇ ਅੱਜ ਦੇ ਦਿਨ ਹੀ ਜਿਹੜਾ ਹੈ ਉਹਨਾਂ ਨੇ ਚਰਨ ਗੰਗਾ ਨੂੰ ਪ੍ਰਗਟ ਕੀਤਾ ਸੀ। ਇਸ ਕਰਕੇ ਅੱਜ ਜਿਹੜਾ ਹੈ ਬਹੁਤ ਹੀ ਮਹਾਨ, ਪੰਜ ਜਿਹੜੇ ਨੇ ਮਹਾਨ ਦਿਨ ਮੰਨੇ ਜਾਂਦੇ ਨੇ। ਔਰ ਸਤਿਗੁਰੂ ਸਾਰਿਆਂ ਨੂੰ ਇਹ ਮਹੀਨਾ ਖੁਸ਼ੀਆਂ ਖੇੜਿਆਂ ਰਹਿਮਤਾਂ ਵਾਲਾ ਬਖਸ਼ਿਸ਼ ਕਰੇ। ਸਤਿਗੁਰਾਂ ਨੇ ਅੱਜ ਦੇ ਦਿਨ ਜਿਹੜੇ ਹੈ ਖੰਡੇ ਬਾਟੇ ਦੀ ਪੌਲ ਦੇ ਕਰਕੇ ਖਾਲਸੇ ਦੀ ਸਾਜਨਾ ਕੀਤੀ ਸੀ। ਕਿਉਂ ਕਰਨੀ ਪਈ? ਕਿਉਂਕਿ ਜਿਸ ਸਮੇਂ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਗਿਆ ਤੇ ਭਾਈ ਜੈਤਾ ਜੀ ਚਾਂਦਨੀ ਚੌਂਕ ਤੋਂ ਲੈ ਕਰਕੇ ਸ੍ਰੀ ਅਨੰਦਪੁਰ ਸਾਹਿਬ ਜਦੋਂ ਪਹੁੰਚੇ, ਉਸ ਸਮੇਂ ਮਾਤਾ ਗੁਜਰੀ ਜੀ ਨੂੰ ਵੀ ਦੱਸਿਆ ਗਿਆ, ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੂੰ ਵੀ ਦੱਸਿਆ ਗਿਆ। ਔਰ ਉਸ ਸਮੇਂ ਜਿਹੜਾ ਹੈ ਗੁਰੂ ਗੋਬਿੰਦ ਰਾਏ ਜੀ ਨੇ ਭਾਈ ਜੈਤੇ ਜੀ ਨੂੰ ਇਹ ਪੁੱਛਿਆ ਸੀ ਵੀ ਜਦੋਂ ਕੋਈ ਇਸ ਦੁਨੀਆ ਤੋਂ, ਸੰਸਾਰ ਤੋਂ ਲੋਕ ਲੋਕ ਪਿਆਨਾ ਕਰ ਜਾਂਦੇ ਨੇ, ਉਹਦੇ ਪਿੱਛੇ 10, 20, 50, 100, 1000 ਬੰਦਾ ਹੁੰਦਾ। ਪਰ ਇਹ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਤੇ ਉਹਨਾਂ ਦਾ ਸੀਸ ਲੈ ਕਰਕੇ ਤੁਸੀਂ ਇਕੱਲੇ ਹੀ ਆਏ ਹੋ। ਕੀ ਉੱਥੇ ਸਿੱਖ ਹੋਰ ਹੈ ਨਹੀਂ ਸੀ? ਤੇ ਉਸ ਸਮੇਂ ਭਾਈ ਜੈਤਾ ਜੀ ਨੇ ਕਿਹਾ ਕਿ ਮਹਾਰਾਜ, ਸਿੱਖ ਤਾਂ ਬਹੁਤ ਸੀ, ਪਰ ਜਿਹੜਾ ਹੈ ਉਸ ਸਮੇਂ ਜਿਹੜਾ ਹੈ ਉੱਥੇ ਪਛਾਣ ਨਹੀਂ ਸੀ ਕੀਤੀ ਜਾਂਦੀ ਵੀ ਸਿੱਖ ਕਿਹੜਾ ਹੈ। ਸਿੱਖ ਹੈ ਤਾਂ ਬਹੁਤ ਸੀ, ਪਰ ਕਿਹਨੂੰ ਵਿਚਾਰ ਕੀਤੀ ਜਾਂਦੀ, ਕਿਹਨੂੰ ਦੱਸਿਆ ਜਾਂਦਾ, ਇਸ ਕਰਕੇ ਉੱਥੇ ਕੋਈ ਪਤਾ ਨਹੀਂ ਸੀ ਲੱਗਦਾ। ਦੁਨੀਆ ਸੰਸਾਰ ਦੇ ਲੋਕ ਤਾਂ ਬਹੁਤ ਸੀ, ਪਰ ਸਿੱਖ ਕਿਹੜੇ ਸੀ, ਉਹਨਾਂ ਦਾ ਪਤਾ ਨਹੀਂ ਸੀ ਲੱਗਦਾ। ਤੇ ਉਸ ਸਮੇਂ ਗੁਰੂ ਗੋਬਿੰਦ ਰਾਏ ਜੀ ਨੇ ਜਿਹੜਾ ਹੈ ਵੀਰ ਰਸ ਦੇ ਵਿੱਚ ਕਿਹਾ ਕਿ ਮੈਂ ਇਸ ਤਰ੍ਹਾਂ ਦਾ ਸਿੱਖ ਪੈਦਾ ਕਰਾਂਗਾ, ਇਸ ਤਰ੍ਹਾਂ ਦਾ ਖਾਲਸਾ ਪੈਦਾ ਕਰਾਂਗਾ ਕਿ ਜਿਹੜਾ ਲੱਖਾਂ ਦੇ ਵਿੱਚੋਂ ਵੀ ਇਕੱਲਾ ਭਾਵੇਂ ਖੜ੍ਹਾ ਹੋਵੇ, ਉੱਥੇ ਜਿਹੜਾ ਹੈ ਉਹਦਾ ਪਤਾ ਲੱਗ ਜਾਏਗਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੰਜਾਂ ਪਿਆਰਿਆਂ ਦੀ ਜਿਹੜੀ ਹੈ ਉਹ ਸਾਜਨਾ ਕੀਤੀ ਸੀ। ਉਹਨਾਂ ਪੰਜਾਂ ਪਿਆਰਿਆਂ ਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ, ਜਿਨ੍ਹਾਂ ਨੇ ਸੀਸ ਜਿਹੜਾ ਹੈ ਸਤਿਗੁਰਾਂ ਨੇ, ਭਾਵੇਂ ਭਾਈ ਦਇਆ ਰਾਮ ਸੀ ਉਹਨਾਂ ਦਾ ਨਾਂ ਤੇ ਦੂਜਾ ਭਾਈ ਧਰਮ ਚੰਦ ਸੀ, ਉਹਨਾਂ ਦੇ ਨਾਂ ਇਸ ਤਰ੍ਹਾਂ ਸਨ। ਉਹਨਾਂ ਨੇ ਜਦੋਂ ਸੀਸ ਤੋਂ, ਧੜ ਤੋਂ ਸੀਸ ਵੱਖਰੇ ਕੀਤੇ ਸਨ ਤੇ 80,000 ਲੋਕਾਂ ਦਾ ਉਸ ਵੇਲੇ ਇਕੱਠ ਸੀ। ਮਹਾਰਾਜ ਨੇ ਸਾਰਿਆਂ ਨੂੰ ਜਿਹੜਾ ਸੰਗਤਾਂ ਨੂੰ ਬੁਲਾਇਆ ਸੀ ਇਸ ਮਹਾਨ ਵਿਸਾਖੀ ਦੇ ਦਿਹਾੜੇ ਤੇ। ਇਸ ਕਰਕੇ 80,000 ਦਾ ਇਕੱਠ ਸੀ। ਤੇ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਉਹਨਾਂ ਦਾ ਨਾਂ ਗੋਬਿੰਦ ਰਾਏ ਸੀ, ਉਹਨਾਂ ਨੇ ਜਿਹੜਾ ਹੈ ਕਿਰਪਾਨ ਜਿਹੜੀ ਹੈ ਉਹ ਮਿਆਨ ਤੋਂ ਕੱਢ ਕੇ ਕਿਹਾ ਸੀ, ਕੋਈ ਇਹੋ ਜਿਹਾ ਸੂਰਮਾ ਆਵੇ, ਸਾਨੂੰ ਇੱਕ ਸੀਸ ਦੀ ਲੋੜ ਹੈ। ਤੇ ਉਸ ਸਮੇਂ ਜਿਹੜਾ ਹੈ ਫਿਰ ਆਵਾਜ਼ ਦਿੱਤੀ ਸੀ, ਫਿਰ ਭਾਈ ਦਇਆ ਚੰਦ ਜਿਹੜਾ ਖੱਤਰੀ ਸੀ ਉਹ ਆਇਆ ਸੀ। ਉਸ ਤੋਂ ਬਾਅਦ ਭਾਈ ਧਰਮ ਚੰਦ ਆਏ। ਇਸੇ ਤਰ੍ਹਾਂ ਉਹ ਪੰਜੇ ਹੀ ਉਹ ਆਏ ਤੇ ਸਤਿਗੁਰਾਂ ਨੇ ਜਿਹੜਾ ਹੈ ਪੜਦੇ ਦੇ ਵਿੱਚ ਜਿੱਥੇ ਤੰਬੂ ਲਾਇਆ ਹੋਇਆ ਸੀ, ਉਹਨਾਂ ਦਾ ਜਿਹੜਾ ਸੀ ਇਹ ਸੀਸ ਜਿਹੜਾ ਸੀ ਉਹ ਧੜ ਤੋਂ ਵੱਖਰਾ ਕਰ ਦਿੱਤਾ। ਤਾਂ ਫਿਰ ਉਹਨਾਂ ਦਾ ਨਾਂ ਜਿਹੜਾ ਸੀ ਦਇਆ ਰਾਮ ਤੋਂ ਦਇਆ ਸਿੰਘ ਰੱਖ ਦਿੱਤਾ, ਧਰਮ ਚੰਦ ਤੋਂ ਧਰਮ ਸਿੰਘ ਰੱਖ ਦਿੱਤਾ। ਇਸ ਤਰ੍ਹਾਂ ਹਿੰਮਤ ਰਾਏ ਤੋਂ ਹਿੰਮਤ ਸਿੰਘ ਰੱਖਿਆ। ਇਸੇ ਤਰ੍ਹਾਂ ਪੰਜਾਂ ਪਿਆਰਿਆਂ ਦੇ ਨਾਮ ਜਿਹੜੇ ਸਨ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਨਾਮ ਦੇ ਨਾਲ ਫਿਰ ਸਿੰਘ ਲਗਾਇਆ। ਔਰ ਅੱਜ ਇਹ ਮਹਾਨ ਪ੍ਰਕਾਸ਼ ਦਿਨ ਹੈ, ਖਾਲਸਾ ਦਾ ਸਾਜਨਾ ਦਿਵਸ ਹੈ। ਤੇ ਅੱਜ ਦੇ ਦਿਨ ਸਰਦਾਰ ਜਸਮੀਤ ਸਿੰਘ ਜੀ ਲੇਹਲ, ਬੀਬੀ ਰਾਜਵਿੰਦਰ ਕੌਰ ਜੀ ਲੇਹਲ, ਸਰਦਾਰ ਜਸਵਿੰਦਰ ਸਿੰਘ ਜੀ ਲੇਹਲ, ਬੱਚੀ ਹਰਮੀਤ ਕੌਰ ਲੇਹਲ ਜੀ ਨੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ ਦੇ ਮਹਾਂਵਾਕ ਅਨੁਸਾਰ ਧੰਨ ਧੰਨ 108 ਸੰਤ ਬਾਬਾ ਹੀਰਾ ਦਾਸ ਮਹਾਰਾਜ ਜੀ ਦੇ ਤਪਮਈ ਸਥਾਨਾਂ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਪ੍ਰਾਰੰਭ ਕਰਾਏ। ਭਾਵੇਂ ਉਹ ਇਸ ਵੇਲੇ ਵਿਦੇਸ਼ਾਂ ਦੇ ਵਿੱਚ, ਕੈਨੇਡਾ ਦੇ ਵਿੱਚ ਹਨ, ਉਹਨਾਂ ਵੱਲੋਂ ਸੁਖਮਨੀ ਸਾਹਿਬ ਜੀ ਦੀ ਪਾਠ ਦੀ ਸੇਵਾ ਤੇ ਚਾਹ ਪਕੌੜਿਆਂ ਦੇ ਲੰਗਰ ਜਿਹੜੇ ਹੈ ਉਹਨਾਂ ਵੱਲੋਂ ਅੱਜ ਲਗਾਏ ਜਾ ਰਹੇ ਨੇ। ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਦਾ ਚੇਤ ਮਹੀਨੇ ਦੇ ਵਿੱਚ ਆਪਣੇ ਪਤੀ ਦੇ ਨਾਲ ਮੇਲ ਨਹੀਂ ਹੁੰਦਾ, ਉਹ ਚੜ੍ਹਦੇ ਵਿਸਾਖ ਨੂੰ ਭਾਂਤ ਭਾਂਤ ਦੀ ਬਨਸਪਤੀ ਨੂੰ ਖਿੜੇ ਹੋਏ ਫਲ ਫੁੱਲਾਂ ਦੇ ਨਾਲ ਆਪਣੇ ਜੋਬਨ ਖੇੜੇ ਵਿੱਚ ਵੇਖ ਕੇ ਹੋਰ ਵੀ ਅਧੀਜ ਹੋ ਜਾਂਦੀਆਂ ਹਨ, ਸ਼ੰਕਾ ਕਰਦੀਆਂ ਹਨ, ਖਬਰੇ ਇਸ ਭਰ ਜਵਾਨੀ ਦੇ ਖੇੜੇ ਵਿੱਚ ਪ੍ਰੀਤਮ ਦਾ ਮੇਲ ਹੋਵੇਗਾ ਕਿ ਨਹੀਂ। ਸਤਿਗੁਰੂ ਜੀ ਐਸੀ ਜੁਗਿਆਸੂ ਪ੍ਰੇਮਣਾਂ ਦੀ ਦਸ਼ਾ ਨੂੰ ਦੇਖ ਕੇ ਤੇ ਜੋ ਵਿਸਾਖ ਮਹੀਨੇ ਦੇ ਵਿੱਚ ਹੁੰਦੀ ਹੈ, ਪਾਤਸ਼ਾਹ ਵਰਣਨ ਕਰਦੇ ਨੇ, ਵੈਸਾਖ ਧੀਰਨਿ ਕਿਉ ਵਾਢੀਆ ਜਿਨ੍ਹਾਂ ਪ੍ਰੇਮ ਵਿਛੋਹ। ਕਿ ਵਿਸਾਖ ਵਿੱਚ ਉਹ ਵਿਛੜੀਆਂ ਹੋਈਆਂ ਧੀਜ ਕਿਵੇਂ ਕਰਨ, ਜਿਨ੍ਹਾਂ ਨੂੰ ਪ੍ਰੇਮੀ ਦੇ ਪ੍ਰੇਮ ਦਾ ਵਿਛੋੜਾ ਹੈ। ਜਿਹੜੇ ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਨਾਲੋਂ ਵਿਛੜ ਗਈਆਂ, ਉਹਨਾਂ ਨੂੰ ਕਿੱਦਾਂ ਜਿਹੜਾ ਹੈ ਉਹ ਧੀਰਜ ਹੋਵੇ। ਵਿਸਾਖ ਮਹੀਨੇ ਦੇ ਵਿੱਚ ਜਿਨ੍ਹਾਂ ਵਿਛੜੀਆਂ ਹੋਈਆਂ ਪ੍ਰੇਮਣਾਂ ਦਾ ਆਪਣੇ ਪ੍ਰੀਤਮ ਨਾਲ ਮੇਲ ਨਹੀਂ ਹੁੰਦਾ, ਉਹ ਬਿਰਹਾ ਅਗਨੀ ਵਿੱਚ ਧੁਖਦੀਆਂ ਰਹਿੰਦੀਆਂ ਹਨ, ਉਹਨਾਂ ਨੂੰ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਧੁਖਾਂ ਜਿਉ ਮਲੀ ਕਾਗਦ ਤਿਨਾ ਮਾਹ ਪਿਰੀ। ਬਾਬਾ ਫਰੀਦ ਜੀ ਕਹਿੰਦੇ ਨੇ, ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਹ। ਤੇ ਜੀਵ ਰੂਪੀ ਇਸਤਰੀ ਮਿੱਤਰ ਰੂਪ ਹਰੀ ਪੁਰਸ਼ ਨੂੰ ਭੁੱਲ ਕਰਕੇ ਛਲ ਜਾਣ ਵਾਲੀ ਮਾਇਆ ਦੇ ਵਿੱਚ ਲੱਗੀ ਹੋਈ ਹੈ। ਕਿਉਂਕਿ ਆਪਾਂ ਕਹਿੰਦੇ ਨੇ, ਮਾਇਆ ਮਨਹੁ ਨਾ ਵਿਸਰੈ, ਮੰਗੈ ਦਮਾ ਦਮ। ਜੋ ਸਤਿਗੁਰੂ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਫਰਮਾਨ ਕੀਤਾ, ਆਪਾਂ ਸੰਸਾਰ ਦੇ ਲੋਕ ਕੇਵਲ ਤੇ ਕੇਵਲ ਮਾਇਆ ਦੇ ਵਿੱਚ ਹੀ ਗ੍ਰਸਤ ਰਹਿਣਾ ਚਾਹੁੰਦੇ ਆ। ਪਰ ਜਿਹੜੇ ਉਸ ਪਰਮਾਤਮਾ ਦੇ ਨਾਲ ਪਿਆਰ ਕਰਦੇ ਨੇ, ਉਹ ਅਰਦਾਸਾਂ ਕਰਦੇ ਨੇ, ਬੇਨਤੀ ਕਰਦੇ ਨੇ। ਇਹ ਜੀਵ ਸਿਰਜਣਹਾਰ ਪਰਮਾਤਮਾ ਨੂੰ ਭੁੱਲ ਕੇ ਛਲ ਜਾਣ ਵਾਲੀ ਮਾਇਆ ਦੇ ਚਿੱਤ ਪਦਾਰਥਾਂ ਦੇ ਵਿੱਚ ਲੱਗਾ ਹੋਇਆ ਹੈ ਤੇ ਜੀਵ ਨੂੰ ਆਪਣੇ ਰੰਗਾਂ ਰੰਗ ਦੇ ਲਹਿਰੇ ਬਹਿਰੇ ਮੌਜਾਂ ਮੇਲਿਆਂ ਦੇ ਵਿੱਚ ਮਾਇਆ ਆਪਣੇ ਵਿੱਚ ਲਾਈ ਰੱਖਦੀ ਹੈ ਅਤੇ ਜਦ ਅੰਤ ਸਮਾਂ ਆਉਂਦਾ ਹੈ, ਉਸ ਦਾ ਛਾਟ ਛੱਡ ਕੇ ਝੱਟ ਦੂਜੇ ਦੀ ਹੋ ਜਾਂਦੀ ਹੈ। ਜਿਹੜੀ ਮਾਇਆ ਅੱਜ ਸਾਡੀ ਹੈ, ਜਿਸ ਦਿਨ ਇਸ ਸਰੀਰ ਦੇ ਵਿੱਚੋਂ ਸਵਾਸ ਨਿਕਲ ਗਏ ਤੇ ਉਸ ਵੇਲੇ ਹੀ ਉਹ ਮਾਇਆ ਜਿਹੜੀ ਹੈ, ਜਿੰਨੀ ਮਰਜ਼ੀ ਆਪਾਂ ਇਕੱਤਰ ਕੀਤੀ, ਉਹ ਜਿੰਨੀ ਮਰਜ਼ੀ ਜ਼ਮੀਨ ਜਾਇਦਾਦ ਬਣਾਈ ਹੈ, ਤੇ ਉਸ ਵੇਲੇ ਜਿਹੜੀ ਹੈ ਦੂਸਰੇ ਦੀ ਹੋ ਜਾਂਦੀ ਹੈ, ਉਹ ਨਾਲ ਨਹੀਂ ਜਾਂਦੀ। ਮੇਰੀ ਮੇਰੀ ਕਰ ਗਏ, ਪੱਲੇ ਕਿਛੂ ਨਾ ਪਾਏ, ਮਹਲ ਨਾਹੀ ਦੁਹਾਗਣੀ, ਅੰਤ ਗਏ ਪਛਤਾਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਆਸਾ ਮਹੱਲਾ ਦੇ ਵਿੱਚ ਫਰਮਾਨ ਕਰਦੇ ਨੇ ਤੇ ਅੰਤ ਦੇ ਵਿੱਚ ਫਿਰ ਜਿਹੜੇ ਹੈ ਮੇਰੀ ਮੇਰੀ ਕਰਦੇ ਗਏ ਨੇ, ਫਿਰ ਪੱਲੇ ਕੁਛ ਨਹੀਂ ਪੈਂਦਾ।
ਤੇ ਫਿਰ ਅੰਤ ਨੂੰ ਫਿਰ ਜਿਹੜਾ ਹੈ ਉਹ ਉਹਨਾਂ ਨੂੰ ਪਛਤਾਵਾ ਹੀ ਪੱਲੇ ਰਹਿ ਜਾਂਦਾ। ਪੁੱਤਰ ਕਲੱਤਰ ਨਾ ਸੰਗ ਹਤਨਾ, ਹਰਿ ਅਬਿਨਾਸੀ ਓਹ। ਤੇ ਅੰਤ ਸਮੇਂ ਨਾ ਪੁੱਤਰ, ਨਾ ਇਸਤਰੀ, ਨਾ ਧਨ, ਨਾ ਪਤੀ ਸਾਥੀ ਨਹੀਂ ਹੁੰਦਾ। ਕੇਵਲ ਉਹ ਨਾਸ ਰਹਿਤ ਪ੍ਰਮਾਤਮਾ ਹੀ ਸਹਾਈ ਹੁੰਦਾ ਹੈ। ਅੰਤ ਸਮੇਂ ਇਸ ਜੀਵ ਦੇ ਨਾਲ ਪੁੱਤਰ, ਇਸਤਰੀ, ਚਾਹੇ ਪਤੀ ਹੈ, ਉਹ ਦੌਲਤ ਆਦਿਕ ਕੋਈ ਵੀ ਨਾਲ ਸ਼ੈ ਨਹੀਂ ਜਾਂਦੀ, ਇੱਕ ਪ੍ਰਮਾਤਮਾ ਨਾਲ ਜਾਂਦਾ ਹੈ। ਜਿੱਥੇ ਪੁੱਤਰ ਕਲੱਤਰ ਨਾ ਬੇਲੀ ਕੋਈ, ਤਿੱਥੇ ਹਰ ਆਪ ਛਡਾਏਂਦਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਜਿੱਥੇ ਪੁੱਤਰ ਤੇ ਕਲੱਤਰ ਇਸਤਰੀ ਕੋਈ ਬੇਲੀ ਨਹੀਂ ਬਣਦਾ, ਉੱਥੇ ਉਹ ਮਾਲਕ ਜਿਹੜਾ ਹੈ, ਪਰਮਾਤਮਾ ਜਿਹੜਾ ਹੈ, ਉਹ ਫਿਰ ਆਪ ਰੱਖਿਆ ਕਰਦਾ। ਜੇ ਆਪਾਂ ਉਹਦਾ ਨਾਮ ਜਪਿਆ ਹੋਵੇਗਾ, ਜੇ ਆਪਾਂ ਗੁਰੂ ਦੇ ਸ਼ਬਦ ਦਾ ਅਭਿਆਸ ਕੀਤਾ ਹੋਵੇਗਾ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਹੋਵੇਗਾ, ਅੱਲਾ ਅੱਲਾ ਗੋਡ ਗੋਡ ਰਾਮ ਰਾਮ ਕੀਤਾ ਹੋਵੇਗਾ, ਤਾਂ ਫਿਰ ਜਿਹੜਾ ਉਹ ਮਾਲਕ ਫਿਰ ਸਹਾਈ ਹੋ ਜਾਂਦਾ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ। ਸਾਰੀ ਸ੍ਰਿਸ਼ਟੀ ਮੋਹ ਦੇ ਝੂਠੇ ਕੰਮਾਂ ਦੇ ਵਿੱਚ ਫਸ ਫਸ ਕੇ ਮਰ ਰਹੀ ਹੈ। ਤੇ ਸ੍ਰਿਸ਼ਟੀ ਦੇ ਜੀਵ, ਪੁੱਤਰ, ਇਸਤਰੀ, ਦੌਲਤ, ਪਤੀ ਆਦਿਕ ਮੋਹ ਮਮਤਾ ਦੇ ਝੂਠੇ ਧੰਦਿਆਂ ਦੇ ਵਿੱਚ ਗਲਤਾਨ ਹੋ ਕੇ ਮਰ ਰਹੇ ਹਨ। ਘਰ ਕਾ ਕਾਜ ਨਾ ਜਾਣੀ ਰੂੜਾ, ਝੂਠੈ ਧੰਦੈ ਰਚਿਓ ਮੂੜਾ। ਗੁਰੂ ਅਰਜਨ ਦੇਵ ਮਹਾਰਾਜ ਸੂਹੀ ਮਹੱਲਾ ਪੰਜਵਾਂ 'ਚ ਫਰਮਾਨ ਕਰਦੇ ਨੇ, ਜਿਹੜਾ ਕਾਜ ਕਰਨ ਵਾਸਤੇ ਸੰਸਾਰ ਦੇ ਵਿੱਚ ਆਇਆ ਸੀ, ਉਹ ਇਹਦੇ ਕੋਲੋਂ ਹੋਇਆ ਨਹੀਂ, ਤੇ ਝੂਠੇ ਧੰਦਿਆਂ ਦੇ ਵਿੱਚ ਇਹ ਲੱਗ ਕੇ ਆਪਣੇ ਜੀਵਨ ਨੂੰ ਜਿਹੜਾ ਹੈ ਉਹ ਵਿਅਰਥ ਗਵਾ ਲਿਆ। ਏਕ ਸਰ ਕੇ ਨਾਮ ਬਿਨ ਅੱਗੇ ਲਈਐ ਖੋਹੇ। ਇੱਕ ਹਰੀ ਦੇ ਨਾਮ ਤੋਂ ਬਿਨਾਂ ਅੱਗੇ ਪਰਲੋਕ ਦੇ ਰਸਤੇ ਦੇ ਵਿੱਚ ਸਭ ਕੁਝ ਖੋਹ ਲਿਆ ਜਾਂਦਾ ਹੈ। ਤੇ ਪਰਲੋਕ ਦੇ ਰਸਤੇ ਦੇ ਵਿੱਚ ਇੱਕ ਪ੍ਰਮਾਤਮਾ ਨਾਮ ਸਿਮਰਨ ਤੋਂ ਬਿਨਾਂ ਜੀਵ ਪਾਸੋਂ ਉਹਦੇ ਕੀਤੇ ਹੋਏ ਸਭ ਕਰਮ ਧਰਮ ਖੋਹ ਲਏ ਜਾਂਦੇ ਹਨ। ਜਮ ਮਗ ਦੁਖ ਪਾਵੈ, ਚੋਟਾਂ ਖਾਵੈ, ਅੰਤ ਗਿਆ ਪਛਤਾਇਆ। ਬਿਨ ਨਾਵੈ ਕੋ ਬੇਲੀ ਨਾਹੀ, ਪੁੱਤ ਕੁਟੰਬ ਸੁਤ ਭਾਈ। ਕਹਿੰਦੇ ਜਿਹੜਾ ਜਮ ਦਾ ਮਾਰਗ ਹੈ, ਉੱਥੇ ਫਿਰ ਇਹ ਚੋਟਾਂ ਪੈਂਦੀਆਂ ਨੇ, ਫਿਰ ਉੱਥੇ ਅੰਤ ਨੂੰ ਪਛਤਾਉਂਦਾ ਹੈ। ਬਿਨ ਨਾਵੇ ਕੋ ਬੇਲੀ ਨਾਹੀ, ਕਹਿੰਦੇ ਬਿਨਾਂ ਨਾਮ ਤੋਂ ਫਿਰ ਕੋਈ ਸਹਾਈ ਨਹੀਂ ਹੁੰਦਾ। ਪੁੱਤ ਕੁਟੰਬ ਸੁਤ ਭਾਈ, ਜਿੰਨਾ ਵੀ ਪਰਿਵਾਰ ਹੈ, ਧੀਆਂ ਪੁੱਤਰ ਨੇ, ਪਰਿਵਾਰ ਹੈ, ਸੰਬੰਧੀ ਨੇ, ਕੋਈ ਸਹਾਈ ਨਹੀਂ ਹੁੰਦੇ। ਜਿਸ ਤਰ੍ਹਾਂ ਸੁਖਮਨੀ ਸਾਹਿਬ ਦੇ ਜਾਪ ਦੇ ਵਿੱਚ ਪਾਤਸ਼ਾਹ ਨੇ ਫਰਮਾਨ ਕੀਤਾ, ਜੇ ਮਾਰਗੇ ਜਾਤ ਅਕੇਲਾ, ਤੈ ਹਰ ਨਾਮ ਸੰਗ ਹੋਤ ਸੁਹੇਲਾ। ਜੇ ਮਾਰਗ ਕੇ ਗਨੇ ਜਾਏ ਨਾ ਕੋਸਾ, ਹਰ ਕਾ ਨਾਮ ਹੁਆ ਸੰਗ ਤੋਸਾ। ਜੇ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾਂ ਪੰਥ ਤੇਰਾ ਕੋ ਨਾ ਜਾਣੂ, ਹਰ ਕਾ ਨਾਮ ਤੈ ਨਾਲ ਪਛਾਨੂ। ਜਹ ਮਹਾ ਭਿਆਨ ਤਪਤ ਬਹੁ ਘਾਮ, ਤਹ ਹਰ ਕੇ ਨਾਮ ਕੀ ਤੁਮ ਊਪਰ ਛਾਮ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਵਰਖੈ।
ਦਈਓ ਵਿਸਾਰ ਗੁਚਣਾ ਪ੍ਰਭ ਬਿਨ ਅਵਰ ਨਾ ਕੋਏ। ਦਈਓ ਭਾਵ ਪਰਮਾਤਮਾ ਨੂੰ ਭੁੱਲ ਕਰਕੇ ਖਰਾਬ ਹੋਣਾ ਹੁੰਦਾ ਹੈ, ਕਿਉਂਕਿ ਉਸ ਤੋਂ ਬਿਨਾਂ ਹੋਰ ਕੋਈ ਸਹਾਇਤਾ ਕਰਨ ਵਾਲਾ ਨਹੀਂ। ਅੱਗੇ ਜਾ ਕੇ ਪਰਮਾਤਮਾ ਤੋਂ ਬਿਨਾਂ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ। ਇਸ ਕਰਕੇ ਪਰਮਾਤਮਾ ਨੂੰ ਕੋਈ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਉਹਦੀ ਸਹਾਇਤਾ ਨਾਮ ਤੋਂ ਬਿਨਾਂ ਕਿਸੇ ਨੇ ਵੀ ਕਰਨੀ ਨਹੀਂ। ਜੀਵ ਨੂੰ ਭਾਂਤ ਭਾਂਤ ਦੇ ਦੁੱਖਾਂ ਉਹਨਾਂ ਨੂੰ ਉਠਾ ਕੇ ਫਿਰ ਖਰਾਬ ਹੋਣਾ ਪੈਂਦਾ ਹੈ। ਪ੍ਰੀਤਮ ਚਰਨੀ ਜੋ ਲਗੈ ਤਿਨ ਕੀ ਨਿਰਮਲ ਸੋਏ। ਜੋ ਪ੍ਰਾਣੀ ਆਪਣੇ ਪ੍ਰੀਤਮ ਦੇ ਚਰਨੀ ਲੱਗਦੇ ਹਨ, ਉਹਨਾਂ ਦੀ ਜਿਹੜੀ ਸ਼ੋਭਾ ਹੈ ਉਹ ਉੱਜਲ ਹੁੰਦੀ ਹੈ। ਜੋ ਪੁਰਸ਼ ਪਰਮਾਤਮਾ ਦਾ ਪ੍ਰੀਤਵਾਨ ਹੋ ਕਰਕੇ ਦ੍ਰਿੜ ਨਿਸ਼ਚੇ ਦੇ ਨਾਲ ਉਸ ਉੱਤੇ ਸ਼ਰਧਾ ਤੇ ਭਰੋਸਾ ਰੱਖਦਾ ਹੈ, ਉਸ ਦੀ ਸੰਸਾਰ ਵਿੱਚ ਬਹੁਤ ਵਡਿਆਈ ਹੁੰਦੀ ਹੈ, ਉਹਦੀ ਮਹਿਮਾ ਹੁੰਦੀ ਹੈ। ਜਿਸ ਤਰ੍ਹਾਂ ਸੈਣ ਨਾਈ ਬੁਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਬਾਬਾ ਸੈਣ ਜੀ ਲੋਕਾਂ ਦੀਆਂ ਬੁੱਤੀਆਂ ਕਰਨ ਵਾਲੇ ਸਨ। ਬੁੰਦੇਲਖੰਡ ਦੇ ਰਾਜੇ ਦਾ ਸੇਵਾਦਾਰ ਸੀ। ਰਾਜੇ ਨੂੰ ਮਾਲਸ਼ ਵਟਣਾ ਤੇ ਮੁੱਠੀ ਚਾਪੀ ਆਦਿਕ ਸਰੀਰਕ ਸੇਵਾ ਨਿਭਾ ਪ੍ਰਤੀ ਨਿਤਨੇਮ ਕਰਦੇ ਹੁੰਦੇ ਸੀ। ਇਹ ਸੰਤ ਸੇਵਾ ਤੇ ਭਗਤੀ ਭਾਵ ਦੇ ਨਾਲ ਬਹੁਤ ਸ਼ਰਧਾਵਾਨ ਸੀ, ਜਿਸ ਤੋਂ ਇਸ ਪਰਮਾਤਮਾ ਦੀ ਪੂਰੀ ਪੂਰੀ ਲਗਨ ਲੱਗੀ ਹੋਈ ਸੀ। ਇੱਕ ਦਿਨ ਜਦ ਇਹ ਰਾਜੇ ਦੀ ਸੇਵਾ ਕਰਨ ਵਾਸਤੇ ਚੱਲੇ ਤਾਂ ਰਾਸਤੇ ਵਿੱਚ ਇਸ ਨੂੰ ਇੱਕ ਸੰਤਾਂ ਮਹਾਂਪੁਰਸ਼ਾਂ ਦੀ ਮੰਡਲੀ ਮਿਲ ਗਈ, ਜਿਸ ਨੂੰ ਇਹ ਆਪਣੇ ਘਰ ਲੈ ਗਏ ਤੇ ਅੰਨ ਪਾਣੀ ਦੀ ਸੇਵਾ ਕਰਕੇ ਉਹਨਾਂ ਨੂੰ ਪ੍ਰਸੰਨ ਕੀਤਾ। ਸੰਤਾਂ ਪਾਸੋਂ ਹਰੀ ਕਥਾ ਸੁਣਦਿਆਂ ਇਹ ਪ੍ਰੇਮਾ ਭਗਤੀ ਵਿੱਚ ਇੰਨਾ ਲੀਨ ਹੋਇਆ ਕਿ ਇਸ ਨੂੰ ਰਾਜੇ ਦੀ ਸੇਵਾ ਕਰਨੀ ਭੁੱਲ ਗਏ। ਉੱਧਰ ਜਦ ਪਰਮਾਤਮਾ ਨੇ ਆਪਣੇ ਭਗਤ ਦੀ ਇਹ ਦਿਸ਼ਾ ਦੇਖੀ ਤਾਂ ਉਹ ਸੈਣ ਦਾ ਰੂਪ ਧਾਰ ਕੇ ਠੀਕ ਸਮੇਂ ਸਿਰ ਰਾਜੇ ਦੀ ਸੇਵਾ ਕਰਨ ਜਾਣ ਲੱਗੇ। ਭਗਵਾਨ ਨੇ ਆਪਣੇ ਪਵਿੱਤਰ ਹੱਥਾਂ ਨਾਲ ਐਸੀ ਪ੍ਰੇਮ ਨਾਲ ਸੇਵਾ ਕੀਤੀ, ਰਾਜਾ ਬਹੁਤ ਪ੍ਰਸੰਨ ਹੋਇਆ ਤਾਂ ਮਨ ਹੀ ਮਨ ਵਿੱਚ ਸੈਣ ਜੀ ਦੀ ਬਹੁਤ ਉਸਤਤੀ ਕਰਨ ਲੱਗੇ। ਤੇ ਰਾਜੇ ਦੀ ਸੇਵਾ ਕਰਕੇ ਪ੍ਰਭੂ ਜੀ ਨੇ ਆਪਣੇ ਬੈਕੁੰਠ ਧਾਮ ਨੂੰ ਚਲੇ ਗਏ। ਇਸ ਤਰ੍ਹਾਂ ਆਪਣੇ ਪ੍ਰੇਮੀ ਭਗਤ ਦੀ ਮਹਾਰਾਜ ਨੇ ਰੱਖਿਆ ਕੀਤੀ, ਪੈਜ ਰੱਖੀ। ਉੱਧਰ ਜਦ ਸੈਣ ਸੰਤ ਸੇਵਾ ਤੋਂ ਵਿਹਲੇ ਹੋ ਕੇ ਕਾਹਲੀ ਕਾਹਲੀ ਡਰ ਦੇ ਨਾਲ ਰਾਜੇ ਪਾਸ ਪੁੱਜਾ ਤਾਂ ਰਾਜੇ ਨੇ ਬਹੁਤ ਪ੍ਰਸੰਨ ਹੋ ਕੇ ਸੈਣ ਨੂੰ ਆਪਣੇ ਪਿਆਰੇ ਨੂੰ ਤਾਂ ਅਜੇ ਹੁਣੇ ਹੀ ਗਿਆ ਸੈ, ਫੇਰ ਕਿਸ ਤਰ੍ਹਾਂ ਆਉਣਾ ਹੋਇਆ? ਅੱਜ ਮੈਨੂੰ ਤੂੰ ਬਹੁਤ ਪ੍ਰਸੰਨ ਕੀਤਾ ਹੈ, ਜੋ ਤੂੰ ਮੰਗਣਾ ਉਹ ਮੰਗ ਲੈ।
ਰਾਜੇ ਪਾਸੋਂ ਇਹ ਜਿਹੀਆਂ ਗੱਲਾਂ ਸੁਣ ਕੇ ਸਤਿਗੁਰੂ ਸੈਨ ਜੀ ਸਮਝ ਗਿਆ ਕਿ ਅੱਜ ਕੋਈ ਨੌਕਰੀ ਉਸ ਭਗਤ ਵਛਲ ਪ੍ਰਭੂ ਨੇ ਆਪ ਭੁਗਤਾਈ ਹੈ। ਇਸ ਕਰਕੇ ਜਿਹੜਾ ਸਾਡੇ ਕੰਮ ਆਪ ਕਰਦਾ ਫਿਰਦਾ ਹੈ, ਅਸੀਂ ਹੁਣ ਉਹਦੇ ਕੰਮ ਕਿਉਂ ਨਾ ਕਰੀਏ। ਉਸ ਦਿਨ ਤੋਂ ਸਤਿਗੁਰੂ ਸੈਨ ਜੀ ਨੇ ਰਾਜੇ ਦੀ ਸੇਵਾ ਛੱਡ ਕੇ ਉਸ ਪਰਿਪੂਰਨ ਪ੍ਰਮਾਤਮਾ ਦੀ, ਪ੍ਰਭੂ ਦੀ ਦ੍ਰਿੜ ਨਿਸ਼ਚੇ ਦੇ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਅਤੇ ਭਗਤਾਂ ਦੀ ਗਿਣਤੀ ਦੇ ਵਿੱਚ ਆ ਗਏ, ਜਿਸ ਕਰਕੇ ਉਹਨਾਂ ਦੀ ਅੱਜ ਤੱਕ ਵੀ ਉੱਜਲ ਸੋਭਾ ਹੁੰਦੀ ਹੈ, ਕਿਉਂਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਤਿਗੁਰੂ ਸੈਨ ਜੀ ਦੀ ਬਾਣੀ ਜਿਹੜੀ ਆ ਉਹ ਦਰਜ ਹੈ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਹੇ ਪ੍ਰਭੂ, ਮੇਰੀ ਇਹ ਬੇਨਤੀ ਹੈ ਕਿ ਮੈਨੂੰ ਪ੍ਰਗਟ ਹੋ ਕੇ ਦਰਸ਼ਨ ਦਿਓ। ਹੇ ਪ੍ਰਭੂ, ਮੈਨੂੰ ਮਿਲੋ, ਜਿਸ ਕਰਕੇ ਤੁਹਾਡਾ ਦਰਸ਼ਨ ਪ੍ਰਾਪਤ ਹੋਵੇ। ਵੈਸਾਖ ਮਹੀਨੇ ਦੇ ਅੰਤ ਦੇ ਵਿੱਚ ਆ ਕੇ ਪ੍ਰੇਮੀ ਦੇ ਮਨ ਵਿੱਚ ਆਪਣੇ ਪ੍ਰੀਤਮ ਵਾਸਤੇ ਤੀਰਥ ਵੈਰਾਗ ਉਤਪੰਨ ਹੋ ਜਾਂਦਾ ਹੈ ਅਤੇ ਉਹ ਪ੍ਰੀਤਮ ਨੂੰ ਪ੍ਰਗਟ ਹੋ ਕੇ ਦਰਸ਼ਨ ਦੇਣ ਵਾਸਤੇ ਜੋਦੜੀਆਂ ਤੇ ਅਰਦਾਸਾਂ ਬੇਨਤੀਆਂ ਕਰਦਾ ਹੈ। ਇਸ ਤਰ੍ਹਾਂ ਸਤਿਗੁਰੂ ਬਾਬਾ ਧੰਨਾ ਜੀ, ਉਹਨਾਂ ਨੇ ਵੀ ਜਿਹੜਾ ਹੈ ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀਆਂ ਜੋਦੜੀਆਂ ਕੀਤੀਆਂ ਸਨ। ਔਰ ਫਿਰ ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਉਹਨਾਂ ਦੀ ਵੀ ਗਿਣਤੀ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਵੀ ਬਾਣੀ ਦਰਜ ਹੈ। ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਨਮਸਕਾਰਾਂ ਕਰਦੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਾਂ ਨਮਸਕਾਰ ਕਰਦੇ ਹਾਂ, ਉੱਤੇ ਉਹਨਾਂ ਗੁਰੂ ਪੁਰਸ਼ਾਂ ਸਾਰਿਆਂ ਨੂੰ, 36 ਗੁਰੂਆਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਆਪਾਂ ਸਾਰਿਆਂ ਨੂੰ ਨਤਮਸਤਕ ਹੁੰਦੇ ਹਾਂ। ਵੈਸਾਖ ਸੁਹਾਵਾ ਤਾਂ ਲੱਗੇ ਜਦ ਸੰਤ ਭੇਟੇ ਹਰ ਸੋਏ। ਵੈਸਾਖ ਮਹੀਨਾ ਤਦ ਹੀ ਸੋਹਣਾ ਲੱਗਦਾ ਹੈ ਜਦ ਉਹ ਪਰਮਾਤਮਾ ਦਾ ਕੋਈ ਪੂਰਨ ਸੰਤ ਮਿਲ ਜਾਵੇ। ਇਹ ਬਨਸਪਤੀ ਦੇ ਨਾਲ ਮੌਲਿਆ ਹੋਇਆ ਵੈਸਾਖ ਮਹੀਨਾ ਤਦ ਹੀ ਸੋਹਣਾ ਲੱਗਦਾ ਹੈ ਜੇਕਰ ਪੁੱਛ ਦੇ ਆਪਣੇ ਅੰਦਰ ਵੀ ਖੇੜਾ ਹੋਵੇ। ਬਾਹਰਲੀ ਜਿਹੜੀ ਹੈ ਸੁੰਦਰਤਾ ਨੂੰ ਦੇਖ ਕੇ ਖੁਸ਼ ਹੋਈ ਜਾਂਦਾ ਹੈ, ਪਰ ਜਿੰਨੀ ਆਪਣੀ ਅੰਦਰਲੀ ਸੁੰਦਰਤਾ ਹੋਵੇ, ਅੰਮ੍ਰਿਤ ਵੇਲੇ ਨੂੰ ਸੰਭਾਲੇ, ਸੰਧਿਆ ਦੇ ਸਮੇਂ ਨੂੰ ਸੰਭਾਲੇ, ਹਰ ਵੇਲੇ ਜਿਹੜਾ ਹੈ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ ਰਹੇ, ਪਰੰਤੂ ਅੰਦਰਲਾ ਖੇੜਾ ਤਦ ਹੀ ਹੋ ਸਕਦਾ ਜੇਕਰ ਪਰਮਾਤਮਾ ਦਾ ਕੋਈ ਸੰਤ ਜਨ ਜਿਸ ਦਾ ਆਪਣਾ ਅੰਦਰ ਮੌਲਿਆ ਹੋਇਆ ਹੋਵੇ, ਇਸ ਨੂੰ ਮਿਲ ਜਾਵੇ। ਐਸੇ ਪੂਰਨ ਸੰਤ ਨੂੰ ਮਿਲਣ ਵਾਸਤੇ ਸ਼ਰਧਾ ਤੇ ਨਿਸ਼ਕਪਟ ਪ੍ਰੇਮ ਦੀ ਲੋੜ ਹੁੰਦੀ ਹੈ ਤੇ ਇਸ ਤੋਂ ਬਿਨਾਂ ਜਿਹੜਾ ਹੈ ਤੇ ਸੰਤਾਂ ਦੇ ਨਾਲ ਜਿਹੜਾ ਮੇਲ ਨਹੀਂ ਹੁੰਦਾ। ਤੇ ਸੰਤ ਮਿਲੇ ਤੋਂ ਬਿਨਾਂ ਅੰਦਰਲਾ ਵੀ ਖੇੜਾ ਨਹੀਂ ਹੁੰਦਾ। ਅੰਦਰਲੇ ਖੇੜੇ ਤੋਂ ਬਿਨਾਂ ਬਨਸਪਤੀ ਦਾ ਖੇੜਾ ਵੀ ਹਿਰਦੇ ਨੂੰ ਸੋਹਣਾ ਨਹੀਂ ਲੱਗਦਾ। ਵੈਸਾਖ ਭਲਾ ਸਾਖਾ ਵੇਸ ਕਰੇ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ, ਬਿਰਛਾਂ ਦੀਆਂ ਸਾਖਾਂ ਨੇ ਹਰੇ ਭਰੇ ਵੇਸ ਕੀਤੇ ਹਨ ਤੇ ਵੈਸਾਖ ਦਾ ਮਹੀਨਾ ਕਿੰਨਾ ਚੰਗਾ ਲੱਗ ਰਿਹਾ ਹੈ।
ਤਨ ਦੇਖੈ ਹਰ ਦਵਾਰ ਆਵੋ ਦਇਆ ਕਰੇ। ਇਸਤਰੀ ਦਰਵਾਜ਼ੇ ਵਿੱਚ ਖੜੀ ਰਾਹ ਵੇਖ ਰਹੀ ਹੈ ਕਿ ਹਰੀ ਪਤੀ ਦਇਆ ਕਰਕੇ ਘਰ ਆਵੋ। ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ। ਹੇ ਪਿਆਰੇ, ਘਰ ਆਵੋ ਤੇ ਮੁਸ਼ਕਲਾਂ ਤੋਂ ਪਾਰ ਕਰੋ, ਤੇਰੇ ਤੋਂ ਬਿਨਾਂ ਮੇਰਾ ਇੱਕ ਕੌਡੀ ਮੁੱਲ ਨਹੀਂ ਹੈ। ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ। ਕਹਿੰਦੇ ਸੱਚੇ ਪਾਤਸ਼ਾਹ, ਤੁਸੀਂ ਘਰ ਦੇ ਵਿੱਚ ਆਓ, ਹਿਰਦੇ ਘਰ ਦੇ ਵਿੱਚ ਆਓ, ਨਹੀਂ ਤਾਂ ਮੇਰੀ ਜਿਹੜੀ ਹੈ ਕੌਡੀ ਵੀ ਮੇਰੀ ਮੁੱਲ ਨਹੀਂ ਪੈਣੀ। ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵਾ ਢੋਲੋ। ਪਰ ਜੇ ਇੱਕ ਤੈਨੂੰ ਮਜਬੂਰ ਹੋ ਜਾਵੇ, ਇਹ ਜਿਹੜਾ ਹੈ ਮੇਰੀ ਭਗਤੀ ਕੀਤੀ ਉਹ ਤੈਨੂੰ ਮਨਜ਼ੂਰ ਹੋ ਜਾਵੇ, ਤਾਂ ਫਿਰ ਮੇਰੀ ਕੀਮਤ ਕੌਣ ਕਰ ਸਕਦਾ? ਜੇ ਮਾਲਕਾ ਮੇਰੀ ਕੀਤੀ ਭਗਤੀ ਤੈਨੂੰ ਪ੍ਰਵਾਨ ਹੋ ਜਾਵੇ, ਤਾਂ ਫਿਰ ਇਹਦੀ ਕੋਈ ਕੀਮਤ ਨਹੀਂ ਦੇ ਸਕਦਾ। ਪਿਆਰੇ, ਜੇ ਤੂੰ ਆਪਣਾ ਦਰਸ਼ਨ ਦਿਖਾ ਦੇਵੇ ਤਾਂ ਮੈਂ ਨਿਹਾਲ ਹੋਵਾਂ। ਤਨ ਮਨ ਜਿਹੜਾ ਹੈ ਤਾਂ ਹੀ ਨਿਹਾਲ ਹੁੰਦਾ ਹੈ ਜਾਂ ਗੁਰ ਦੇਖਾਂ ਸਾਹਮਣੇ। ਜਦੋਂ ਆਪਾਂ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਦੇ ਹਾਂ ਤਾਂ ਫਿਰ ਸਾਡਾ ਜਿਹੜਾ ਤਨ ਤੇ ਮਨ ਫਿਰ ਨਿਹਾਲ ਹੋ ਜਾਂਦਾ ਹੈ, ਨਿਹਾਲ ਹੋ ਜਾਂਦਾ ਹੈ। ਦੂਰ ਨਾ ਜਾਣਾ ਅੰਤਰ ਮਾਨਾ, ਹਰ ਕਾ ਮਹਿਲ ਪਛਾਨਾ। ਫਿਰ ਮੈਂ ਤੈਨੂੰ ਆਪਣੇ ਤੋਂ ਦੂਰ ਨਹੀਂ ਜਾਣਾਂਗੀ ਤੇ ਆਪਣੇ ਅੰਦਰ ਹੀ ਅਨੁਭਵ ਕਰਕੇ ਤੇਰੇ ਸਰੂਪ ਨੂੰ ਪਛਾਣ ਲਵਾਂਗੀ। ਨਾਨਕ ਵੈਸਾਖੀ ਪ੍ਰਭ ਭਾਵੈ, ਸੁਰਤ ਸ਼ਬਦ ਮਨ ਮਾਨਾ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ, ਉਹ ਜਗਿਆਸੂ ਰੂਪ ਇਸਤਰੀ ਉਸ ਸਾਖੀ ਰੂਪ ਪ੍ਰਭੂ ਨੂੰ ਪਾ ਲੈਂਦੀ ਹੈ, ਜਿਸ ਦਾ ਮਨ ਸ਼ਬਦ ਦੀ ਧੁਨੀ ਦੇ ਵਿੱਚ ਮੰਨਿਆ ਗਿਆ ਹੈ, ਭਾਵ ਪਤੀਜਿਆ ਗਿਆ ਹੈ। ਜਿੰਨਾ ਚਿਰ, ਕਿਉਂਕਿ ਪਾਤਸ਼ਾਹ ਕਹਿੰਦੇ, ਮਨ ਮਾਨਿਆ ਤਉ ਹਰ ਜਾਣਿਆ, ਮਾਧੋ ਕੈਸੀ ਮੰਨੇ। ਜਦੋਂ ਮਨ ਮੰਨ ਜਾਂਦਾ ਹੈ ਤਾਂ ਫਿਰ ਜੀਵ ਜਿਹੜਾ ਹੈ ਗੁਰੂ ਵਾਲਾ ਬਣ ਕੇ ਫਿਰ ਗੁਰ ਸ਼ਬਦ ਦਾ ਜਦੋਂ ਅਭਿਆਸ ਕਰਦਾ ਹੈ, ਤਾਂ ਫਿਰ ਜਿਹੜਾ ਹੈ ਇਹਦਾ ਜਿਹੜਾ ਹੈ ਆਵਣ ਜਾਵਣ ਇੱਕ ਖੇਲ ਬਣਾਇਆ ਜਿਹੜਾ ਹੈ, ਉਹਦੇ ਚੋਂ ਬਚ ਕਰਕੇ ਉਸ ਨਿਰੰਕਾਰ ਦੇ ਸੱਚ ਦੇ ਦੇਸ਼ ਦੇ ਵਿੱਚ ਫਿਰ ਚਲਾ ਜਾਂਦਾ ਹੈ। ਜਦੋਂ ਸੱਚ ਦੇ ਦੇਸ਼ ਦੇ ਵਿੱਚ ਇਹ ਜੀਵ ਚਲਿਆ ਜਾਂਦਾ, ਤਾਂ ਫਿਰ ਇਹਨੂੰ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਦੁੱਖ ਫਿਰ ਤਕਲੀਫ ਨਹੀਂ ਹੁੰਦੀ। 20 ਲੱਖ ਸੋ ਸਥਾਵਰ ਜਾਨੋ, 9 ਲੱਖ ਜਲਚਰ ਮਾਨੋ, 11 ਲੱਖ ਕਵੀ ਕਰਮ ਗਾਏ, ਪੰਖੀ ਗਣ 10 ਲੱਖ ਵਖਾਏ, 30 ਲੱਖ ਪਸ਼ੂ ਜਾਨੋ ਭਾਈ, 4 ਲੱਖ ਬਾਨਰ ਦੁਖਦਾਈ। ਜਬ ਜੇਹ 84 ਮਿਟ ਦਾਵੈ, ਤਬ ਮਾਨੁਖ ਕੇ ਤਨ ਕੋ ਪਾਵੇ। ਕਹਿੰਦੇ 20 ਲੱਖ ਸੋ ਸਥਾਵਰ ਜਾਨੋ, 20 ਲੱਖ ਜੂਨਾਂ ਇਹੋ ਜਿਹੀਆਂ ਨੇ ਜਿਹੜੀਆਂ ਇੱਕ ਜਗ੍ਹਾ ਤੇ ਟਿਕੀਆਂ ਰਹਿੰਦੀਆਂ ਨੇ, ਚੱਲ ਕੇ ਨਹੀਂ ਜਾ ਸਕਦੇ, ਜਿੱਦਾਂ ਪੱਥਰ ਹੈ, ਪਹਾੜ ਹੈ।
9 ਲੱਖ ਜਲ ਚਲ ਮਾਨੋ, 9 ਲੱਖ ਜੂਨਾਂ ਇਹੋ ਜਿਹੀਆਂ ਨੇ ਜਿਹੜੀਆਂ ਕੇਵਲ ਤੇ ਕੇਵਲ ਪਾਣੀ ਉਹਨਾਂ ਦੀ ਜ਼ਿੰਦਗੀ ਹੈ। ਜਿੱਦਾਂ ਮੱਛੀ ਆ, ਬਾਹਰ ਆ ਜਾਂਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। 11 ਲੱਖ ਕਵੀ ਕਿਰਮ ਗਾਏ, ਕੀੜੇ ਪਤੰਗੇ ਨੇ, ਉਹਨਾਂ ਦੀ 11 ਲੱਖ ਜਿਹੜੀ ਹੈ, ਉਹ ਦੱਸਿਆ ਹੈ ਵੀ 11 ਲੱਖ ਜੂਨੀ ਉਹਨਾਂ ਦੀ ਹੈ। ਪੰਖੀ ਗਣ 10 ਲੱਖ ਬਕਾਏ, ਔਰ ਜਿਹੜੇ ਪੰਛੀ ਨੇ ਉਹਨਾਂ ਦੀ 10 ਲੱਖ ਜੂਨੀ ਹੈ। 30 ਲੱਖ ਪਸ਼ੂ ਜਾਨੋ ਭਾਈ, 30 ਲੱਖ ਜਿਹੜੀ ਹੈ ਉਹ ਪਸ਼ੂਆਂ ਦੀ ਜੂਨੀ ਹੈ। 4 ਲੱਖ ਬਾਨਰ ਦੁਖ ਲਾਈ, 4 ਲੱਖ ਭੂਤ ਪ੍ਰੇਤ ਸੂਕਰ ਮੰਗੇ, ਇਹ 'ਚ ਇਹੋ ਜਿਹੀਆਂ ਜੂਨੀਆਂ ਨੇ। ਜਬ ਜੇ 84 ਮਿਟ ਜਾਵੇ, ਤਬ ਮਾਨੁਖ ਕੇ ਤਨ ਕੋ ਪਾਵੇ। ਜਦੋਂ ਇਹ 84 ਦਾ ਗੇੜਾ ਮੁੱਕਦਾ ਹੈ, ਫਿਰ ਜਿਹੜਾ ਹੈ ਇਹ ਮਨੁੱਖ ਦੇਹੀ ਪੇ ਪ੍ਰਾਪਤ ਹੁੰਦੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹ ਲਾਹੋ। 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ, ਆਏ ਜਾਏ ਦੁੱਖ ਪਾਏਦਾ। ਜਿਹੜਾ ਇਸ ਆਖਰੀ ਡੰਡੇ ਤੋਂ ਜਿਹੜਾ ਖੁੰਝ ਗਿਆ, ਜਿਹੜਾ ਬੁਰਾ ਹੀ ਇਸ ਮਾਤ ਲੋਕ ਦੀ ਧਰਤੀ ਤੋਂ ਚਲੇ ਗਿਆ, ਜਿਹਨੇ ਸਿਮਰਨ ਨਾ ਕੀਤਾ, ਬੰਦਗੀ ਨਾ ਕੀਤੀ, ਸਿਮਰਨ ਨਾ ਕੀਤਾ, ਫਿਰ ਉਹ ਆਈ ਜਾਏਗਾ ਤੇ ਜਾਈ ਜਾਏਗਾ। ਆਂਦਾ ਰਹਿੰਦਾ ਹੈ, ਫਿਰ ਸੰਸਾਰ ਦੇ ਵਿੱਚ ਜਾਂਦਾ ਰਹਿੰਦਾ ਹੈ। ਇਸ ਕਰਕੇ ਮਾਲਕ ਨੇ ਸਾਨੂੰ ਇਹ ਜਿਹੜਾ ਮਨੁੱਖਾ ਜਨਮ ਇਹ ਬਖਸ਼ਿਸ਼ ਕੀਤਾ ਹੈ, ਇਸ ਮਨੁੱਖਾ ਜਨਮ ਨੂੰ ਆਪਾਂ ਬਾਣੀ ਪੜ੍ਹ ਕੇ, ਸਿਮਰਨ ਕਰਕੇ, ਗੁਰ ਸ਼ਬਦ ਦਾ ਅਭਿਆਸ ਕਰਕੇ ਆਪਾਂ ਆਪਣੇ ਜੀਵਨ ਨੂੰ ਜਿਹੜਾ ਹੈ ਉਹ ਸਫਲਾ ਕਰ ਲਈਏ, ਤਾਂ ਹੀ ਸਾਡਾ ਇਸ ਸੰਸਾਰ ਦੇ ਵਿੱਚ ਆਉਣ ਦਾ ਫਾਇਦਾ ਹੈ। ਇਹ ਤੇਰੀ ਔਸਰ, ਇਹ ਤੇਰੀ ਵਾਰ, ਕਤ ਪੀਤੈ ਤੂੰ ਦੇਖ ਵਿਚਾਰੇ। ਸਾਨੂੰ ਵਾਰੀ ਮਿਲ ਗਈ ਹੈ, ਇਹਨੂੰ ਆਪਾਂ ਹੁਣ ਵਿਚਾਰ ਕਰਨਾ ਵੀ ਆਪਾਂ ਇਹਨੂੰ ਭਵ ਸਾਗਰ ਤੋਂ ਪਾਰ ਹੋਣਾ ਹੈ ਜਾਂ ਆਪਾਂ ਫਿਰ ਜਿਹੜਾ 84 ਦੇ ਗੇੜ ਦੇ ਵਿੱਚ ਇਹ ਘੁੰਮਦੇ ਰਹਿਣਾ ਹੈ। ਇਸ ਕਰਕੇ ਜਿਹੜਾ ਹੈ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਸਾਰਿਆਂ ਤੋਂ ਮਹਾਨ ਹੈ। ਅੰਮ੍ਰਿਤ ਵੇਲੇ ਨੂੰ ਔਰ ਸੰਧਿਆ ਦੇ ਸਮੇਂ ਨੂੰ ਆਪਾਂ ਸੰਭਾਲਾਂਗੇ ਔਰ ਹਰ ਵੇਲੇ ਉਸ ਮਾਲਕ ਨੂੰ ਯਾਦ ਰੱਖਾਂਗੇ ਤੇ ਸਾਡਾ ਜਿਹੜਾ ਹੈ ਉਹ ਜੀਵਨ ਸਫਲਾ ਹੋ ਜਾਏਗਾ। ਔਰ ਅੱਜ ਖਾਲਸਾ ਸਾਜਨਾ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਜਿਹੜੀ ਹੈ ਲੱਖ ਲੱਖ ਵਧਾਈ। 325 ਸਾਲ ਹੋ ਗਏ ਖਾਲਸਾ ਸਾਜਨਾ ਦਿਵਸ ਨੂੰ, ਉਹਨਾਂ ਪੰਜਾਂ ਪਿਆਰਿਆਂ ਨੂੰ ਜਿਨ੍ਹਾਂ ਨੇ ਜਿਹੜਾ ਹੈ ਪਰਵਾਹ ਨਹੀਂ ਕੀਤੀ, ਆਪਣੇ ਸਰੀਰ ਦਾ ਬਲੀਦਾਨ ਦੇ ਦਿੱਤਾ, ਗੁਰੂ ਵਾਲੇ ਬਣ ਗਏ। ਤੇ ਅੱਜ ਵੀ ਜਿਹੜਾ ਹੈ ਉਹ ਪੰਜਾਂ ਪਿਆਰਿਆਂ ਨੂੰ ਜਿਹੜਾ ਯਾਦ ਕੀਤਾ ਜਾਂਦਾ ਹੈ। ਜਦੋਂ ਕਿਤੇ ਮਹਾਨ ਨਗਰ ਕੀਰਤਨ ਹੁੰਦਾ ਹੈ, ਉਸ ਲਈ ਉਹਨਾਂ ਹੀ ਪੰਜਾਂ ਪਿਆਰਿਆਂ ਨੂੰ ਜਿਹੜਾ ਹੈ ਉਹ ਫਿਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੇ ਅਗਵਾਈ ਦੇ ਵਿੱਚ ਹੀ ਮਹਾਨ ਨਗਰ ਕੀਰਤਨ ਹੁੰਦੇ ਹਨ। ਇਸ ਕਰਕੇ ਜਿਨ੍ਹਾਂ ਨੇ ਕੁਰਬਾਨੀ ਕੀਤੀ ਹੈ, ਉਹਨਾਂ ਨੇ ਇਸ ਸੰਸਾਰ ਤੋਂ ਜਿਹੜੇ ਖੱਟ ਕੇ ਚਲੇ ਗਏ, ਉਹਨਾਂ ਨੂੰ ਸਦਾ ਹੀ ਫਿਰ ਦੁਨੀਆ ਯਾਦ ਕਰਦੀ ਹੈ। ਤੇ ਜਿੱਥੇ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਨ ਜਿਹੜਾ ਹੈ ਖਾਲਸਾ ਸਾਜਨਾ ਦਿਵਸ ਮਨਾਇਆ ਜਾਂਦਾ ਹੈ। ਤੇ ਅੱਜ ਦੇ ਦਿਨ ਤੇ ਖੁਰਾਲਗੜ੍ਹ ਦੀ ਧਰਤੀ ਤੇ ਚੰਨ ਨਾਂ ਦੇ ਲਾ ਕਰਕੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ, ਜਿੱਥੇ ਸਤਿਗੁਰੂ ਗੁਰਦਾਸ ਮਹਾਰਾਜ 4 ਸਾਲ 2 ਮਹੀਨੇ 11 ਦਿਨ ਖੁਰਾਲਗੜ੍ਹ ਦੀ ਧਰਤੀ ਤੇ ਰਹਿ ਕਰਕੇ ਉਹਨਾਂ ਨੇ ਫਿਰ ਚਰਨ ਗੰਗਾ ਪ੍ਰਗਟ ਕੀਤੀ ਸੀ, ਉਹ ਵੀ ਜਿਹੜਾ ਹੈ ਅੱਜ ਮਹਾਨ ਦਿਵਸ ਹੈ। ਇਸ ਕਰਕੇ ਇਹ ਜਿਹੜਾ ਪਵਿੱਤਰ ਦਿਵਸ ਹੈ, ਸਾਰਿਆਂ ਨੂੰ, ਸੰਗਤਾਂ ਨੂੰ ਜਿਹੜਾ ਹੈ ਲੱਖ ਲੱਖ ਵਧਾਈ ਹੋਵੇ। ਡਾਕਟਰ ਅੰਬੇਦਕਰ ਸਾਹਿਬ ਜੀ ਦਾ ਕੱਲ੍ਹ ਨੂੰ ਵੀ ਉਹਨਾਂ ਦਾ ਵੀ ਪ੍ਰਕਾਸ਼ ਦਿਨ ਹੈ ਔਰ 133ਵਾਂ ਜਿਹੜਾ ਹੈ ਉਹਨਾਂ ਨੇ ਸਾਨੂੰ ਸੰਵਿਧਾਨ ਲਿਖ ਕਰਕੇ ਜਿਹੜਾ ਹੈ ਬੰਦਿਆਂ ਵਰਗੀ ਜ਼ਿੰਦਗੀ ਜੀਉਣ ਵਾਸਤੇ ਉਹਨਾਂ ਨੇ ਸਾਨੂੰ ਜਿਹੜਾ ਹੈ ਹੱਕ ਲੈ ਕੇ ਦਿੱਤੇ। ਉਹਨਾਂ ਦਾ ਵੀ ਕੱਲ੍ਹ ਨੂੰ ਜਿਹੜਾ ਹੈ ਪ੍ਰਕਾਸ਼ ਦਿਵਸ ਹੈ 133ਵਾਂ, ਤੇ ਡਾਕਟਰ ਅੰਬੇਦਕਰ ਸਾਹਿਬ ਜੀ ਦੇ 133ਵੇਂ ਵੀ ਪ੍ਰਕਾਸ਼ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਜਿਹੜੀ ਹੈ ਲੱਖ ਲੱਖ ਵਧਾਈ ਹੋਵੇ। ਸੋ ਇਤਨੀ ਸੇਵਾ ਪ੍ਰਵਾਨ ਕਰਨੀ। ਗੁਰਮੁਖ ਪਰਿਵਾਰ ਸਰਦਾਰ ਜਸਮੀਤ ਸਿੰਘ ਜੀ, ਬੀਬੀ ਰਾਜਵਿੰਦਰ ਕੌਰ ਜੀ ਤੇ ਸਰਦਾਰ ਜਸਵਿੰਦਰ ਸਿੰਘ ਜੀ, ਬੀਬੀ ਹਰਮੀਤ ਕੌਰ ਜੀ, ਉਹਨਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਪ੍ਰਾਰੰਭ ਕਰਵਾਏ ਸਨ। ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਹਨ ਤੇ ਉਹਨਾਂ ਵੱਲੋਂ ਹੀ ਇਹ ਸੁਖਮਨੀ ਸਾਹਿਬ ਦੇ ਪਾਠ ਦੀ ਸੇਵਾ ਲਈ ਔਰ ਚਾਹ ਪਕੌੜਿਆਂ ਦੀ ਜਿਹੜੀ ਹੈ ਉਹ ਲੰਗਰ ਦੀ ਸੇਵਾ ਵੀ ਉਹਨਾਂ ਵੱਲੋਂ ਕੀਤੀ ਅੱਜ ਜਾ ਰਹੀ ਹੈ। ਤੇ ਦਾਸ ਉਹਨਾਂ ਦਾ ਧੰਨਵਾਦ ਕਰਦਾ ਹੈ ਤੇ ਸਤਿਗੁਰੂ ਉਹਨਾਂ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਦੇਹ ਅਰੋਗਤਾ ਬਖਸ਼ਿਸ਼ ਕਰਨ, ਤੰਦਰੁਸਤੀਆਂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਸੋ ਇਤਨੀ ਸੇਵਾ ਪ੍ਰਵਾਨ, ਹੋਈਆਂ ਭੁੱਲਾਂ ਦੀ ਖਿਮਾ। ਆਓ ਸਾਰੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।